ਪ੍ਰੋਗਰਾਮ ਸ੍ਰੀ ਹਰਿਮੰਦਰ ਸਾਹਿਬ ਜਾਣਾ, ਸ੍ਰੀ ਦੁਰਗਿਆਣਾ ਮੰਦਿਰ ਜਾਣਾ, ਸ੍ਰੀ ਰਾਮ ਤੀਰਥ ਜਾਣਾ। ਸੋ ਉਹਨਾਂ ਨੇ ਅੱਜ ਆਸ਼ੀਰਵਾਦ ਲੈਣ ਲੈਣ ਆਏ ਨੇ। ਸੋ ਸਾਰੀਆਂ ਜਗ੍ਹਾ, ਪਵਿੱਤਰ ਜਗ੍ਹਾ ਤੇ ਜਾਣਾ।
ਪੰਜਾਬ ਪ੍ਰਧਾਨ ਬਾਰੇ ਕਿਸ ਤਰ੍ਹਾਂ ਐਲਾਨ ਕਰਨ ਲੱਗੇ? ਕੋਈ ਗੱਲ ਨਹੀਂ। ਪੰਜਾਬ ਇੰਚਾਰਜ ਆ ਰਹੇ ਨੇ, ਮੈਂ ਕੀ ਕਹੋਗੇ?
ਦੇਖੋ, ਪੰਜਾਬ ਦੇ ਇੰਚਾਰਜ ਬਘੇਲ ਸਾਹਿਬ, ਸਾਬਕਾ ਸੀਐਮ ਛੱਤੀਸਗੜ੍ਹ, ਅੱਜ ਉਹ ਪਹਿਲੀ ਵਾਰੀ ਹਰਮੰਦਰ ਸਾਹਿਬ ਦੀ ਇਸ ਪਾਵਨ ਪਵਿੱਤਰ ਧਰਤੀ ਤੇ ਆ ਰਹੇ ਹੈ, ਗੁਰੂ ਰਾਮਦਾਸ ਜੀ ਦੀ ਇਸ ਧਰਤੀ ਤੇ। ਔਰ ਅੱਜ ਉਹਨਾਂ ਨੇ ਨਤਮਸਤਕ ਹੋਣਾ ਹੈ ਪਹਿਲਾਂ, ਔਰ ਨਤਮਸਤਕ ਹੋਣ ਤੋਂ ਬਾਅਦ ਚਾਰੇ ਜਿਹੜੇ ਸਾਡੇ ਹੋਰ ਧਾਮ ਹੈ, ਜਲਿਆਂਵਾਲਾ ਬਾਗ ਵੀ ਜਾਣਾ ਹੈ, ਦੁਰਗਿਆਣਾ ਮੰਦਿਰ ਤੇ ਫਿਰ ਰਾਮ ਤੀਰਥ ਹ- ਨਤਮਸਤਕ ਹੋ ਕੇ ਉਸ ਤੋਂ ਬਾਅਦ ਕੱਲ ਨੂੰ ਉਹਨਾਂ ਨੇ ਚੰਡੀਗੜ੍ਹ ਵਿਖੇ ਮੀਟਿੰਗ ਲੈਣੀ ਹੈ, ਜਿਹੜਾ ਕਿ ਆਲ ਇੰਡੀਆ ਕਾਂਗਰਸ ਪਾਰਟੀ ਦਾ ਏਜੰਡਾ ਆਇਆ ਹੋਇਆ ਹੈ, ਉਹਦੇ ਮੁਤਾਬਕ ਮੀਟਿੰਗਸ ਹੋਣੀਆਂ। ਅੱਜ ਪਹਿਲੀ ਫੇਰੀ ਹੈ, ਇਸ ਕਰਕੇ ਅੱਜ ਉਹਨਾਂ ਦੀ ਪਹਿਲੀ ਫੇਰੀ ਤੇ ਲੋਕ ਅੱਜ ਇੱਥੇ ਸਵਾਗਤ ਕਰਨ ਵਾਸਤੇ ਉਹਨਾਂ ਦੇ ਪਹੁੰਚੇ ਜੀ। ਸੋ ਅਸੀਂ ਉਹਨਾਂ ਨੂੰ ਜੀ ਆਇਆਂ ਕਹਿਣ ਵਾਸਤੇ ਆਏ ਹਾਂ ਤੇ ਉਹਨਾਂ ਦਾ ਸਵਾਗਤ ਕਰਨ ਵਾਸਤੇ।
ਤਿਆਰੀ ਹੈ, ਉਹਨੂੰ ਕਿੰਨਾ ਕੁ ਮਜ਼ਬੂਤੀ ਮਿਲੇਗੀ ਇਹਨਾਂ ਦੇ ਆਉਣ ਨਾਲ?
ਦੇਖੋ, ਇੰਨਾ ਸੀਨੀਅਰ ਆਦਮੀ ਪੰਜਾਬ ਦਾ ਇੰਚਾਰਜ ਲਾਇਆ ਹੈ ਤੁਸੀਂ। ਆਲ ਇੰਡੀਆ ਕਾਂਗਰਸ ਕਮੇਟੀ ਦੀ ਸੀਰੀਅਸਨੈਸ ਹੈ ਪੰਜਾਬ ਦੇ ਪ੍ਰਤੀ, ਕਿਉਂਕਿ ਪੰਜਾਬ ਸੂਬੇ ਦੇ ਵਿੱਚ ਕਾਂਗਰਸ ਪਾਰਟੀ ਦਾ ਰਾਜ ਦੋ ਹਜ਼ਾਰ ਸਤਾਈ ਦੇ ਵਿੱਚ ਦੁਬਾਰੇ ਬਣਨਾ ਹੈ। ਸੋ ਇਸ ਕਰਕੇ ਬਘੇਲ ਸਾਹਿਬ ਅੱਜ ਇੱਥੇ ਪਹੁੰਚੇ।
सर, मनोहर खट्टर का कहना है, सर, मनोहर मनोहर खट्टर का कहना है यू एस से
ਸਾਹਿਬ, ਖੱਟਰ ਸਾਹਿਬ ਨਹੀਂ ਆਏ, ਸਿੱਧੂ ਸਾਹਿਬ।
अब खट्टर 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 साहब क्या कहते हैं, वो पहले भी किसानों के खिलाफ थे, पंजाब के खिलाफ थे, आज भी है।
गलती होकर आए हैं। उन्होंने कहा कि इसी
और किसके कहने पर बोल रहे हैं? आदरणीय मोदी जी के कहने पर। और मोदी और ट्रंप जी की यारी है और हिंदुस्तानियों की, पंजाब के खास करके लोगों की तौहीन करना चाहते हैं, इसलिए आ रहे हैं।
सर, दिल्ली हाईवे जो बंद।
ਸ਼ਰਾਬ ਨੀਤੀ ਤੇ ਕੀ ਕਹੇਂਗੇ ਵੜਿੰਗ ਜੀ, ਸ਼ਰਾਬ ਨੀਤੀ ਦੇ? ਤੁਸੀਂ ਤਿੰਨ ਸਾਲ ਜਿਹੜੀ
ਆਜ਼ਾਦੀ ਲੈ ਕੇ ਆਂਦੀ ਤੇ ਅੱਜ ਇੱਥੇ ਹਮ ਹਮਾ ਕੇ ਸਾਰੇ ਵਰਕਰ, ਸਾਬਕਾ ਐਮਪੀ, ਸਾਬਕਾ ਐਮਐਲਏ, ਇੱਥੇ ਸਾਰੇ ਇੱਥੇ ਤਸ਼ਰੀਫ ਲਾਏ ਨੇ। ਉਹਨਾਂ ਨੂੰ ਜੀ ਆਇਆਂ ਕਹਿਣ ਨੂੰ ਉਹ ਆ ਗਏ ਨੇ ਤੇ ਕਿਉਂਕਿ ਕਾਂਗਰਸ ਅੱਜ ਆਈ ਲੋਕ ਕਾਂਗਰਸ ਨੇ ਆਪਣੀ ਸਰਕਾਰ ਬਣਾਉਣੀ ਹੈ ਲੋਕਾਂ ਦੇ ਸਿਰ ਤੇ, ਲੋਕ ਨਾਲ ਨੇ ਕਾਂਗਰਸ ਇਸ ਕਰਕੇ ਜੀ ਆਇਆਂ ਕਹਿਣਾ। ਦਾ ਕੰਮ ਹੈ।
ਜੀ, ਅੱਜ ਇੱਕ ਖਾਸ ਤਿਆਰੀ ਸੀ।
ਅੱਜ ਸਾਡੇ ਜਨਰਲ ਸੈਕਟਰੀ ਇੰਚਾਰਜ ਭੁਪੇਸ਼ ਬਘੇਲ ਜੀ ਅੰਮ੍ਰਿਤਸਰ ਆ ਰਹੇ ਨੇ ਗੁਰੂ ਨਗਰੀ 'ਚ ਔਰ ਹਰਿਮੰਦਰ ਸਾਹਿਬ ਮੱਥਾ ਟੇਕਣਗੇ ਔਰ ਸਮੁੱਚੀ ਕਾਂਗਰਸ ਸਾਡੀ ਇੱਥੇ ਪਹੁੰਚੀ ਹੈ। ਰਾਣਾ ਗੁਰਜੀਤ ਜੀ ਖੜੇ ਨੇ, ਮੁਹੰਮਦ ਸਦੀਕ ਜੀ ਜਿਹੜੇ ਸਾਬਕਾ ਐਮਪੀ ਨੇ, ਡਾਕਟਰ ਰਾਜਕੁਮਾਰ ਵੇਰਕਾ ਜੀ ਔਰ ਸਮੁੱਚੇ ਕਾਂਗਰਸ ਜਿਹੜੇ ਵਰਕਰ ਤੋਂ ਲੈ ਕੇ ਲੀਡਰ ਸਾਹਿਬਾਨ, ਕਿਉਂਕਿ ਦੋ ਹਜ਼ਾਰ ਸਤਾਈ ਦਾ ਜਿਹੜਾ ਅਮ, ਲੋਕਾਂ ਦਾ ਮਨ ਬਣਿਆ ਪਿਆ ਕਾਂਗਰਸ ਪ੍ਰਤੀ, ਉਹਨੂੰ ਸਹੀ ਤਰੀਕੇ ਦੇ ਨਾਲ ਅੱਗੇ ਲਿਜਾ ਕੇ ਔਰ ਜਿਹੜੇ ਲੋਕ ਮੁੱਦੇ ਨੇ ਉਹ ਦੁਬਾਰਾ ਤੋਂ ਕਾਂਗਰਸ ਦੇ ਆਪਣੇ ਬਾਗਡੋਰ ਲੈ ਕੇ ਪੰਜਾਬ ਨੂੰ ਸਹੀ ਦਿਸ਼ਾ 'ਚ ਲੈ ਕੇ ਜਾਊਗੀ। ਸੋ
ਕਾਂਗਰਸ ਦੀ ਅੱਜ ਕੋਈ ਨਵੀਂ ਤਿਆਰੀ ਕੋਈ ਹੋਏਗੀ, ਕੋਈ ਨਵਾਂ ਐਲਾਨ?
ਨਵੀਂ ਕਾਂਗਰਸ ਦੀ ਨਵੀਂ ਤਿਆਰੀ ਦਾ ਨਹੀਂ ਮਤਲਬ ਹੁੰਦਾ, ਕਾਂਗਰਸ ਤੇ ਬਿਲਕੁਲ ਤਿਆਰ ਬਰ ਤਿਆਰ ਹੈ। ਇਹਦੇ ਇੰਚਾਰਜ ਸਾਹਿਬ ਆਏ ਨੇ, ਸਾਰਿਆਂ ਦੇ ਮਨ 'ਚ ਖੁਸ਼ੀ ਹੈ। ਦੇਖੋ, ਦੁਆਬੇ ਤੋਂ ਸਾਡੇ ਵੱਡੇ ਭਰਾ ਰਾਣਾ ਜੀ ਖੜੇ ਨੇ, ਆਏ ਨੇ, ਸਾਰੇ ਰਿਸੀਵ ਕਰਨਾ ਹੈ, ਟੋਟਲ ਪੰਜਾਬ ਅੱਜ ਆਇਆ। ਸੋ ਇਹ ਸਾਡਾ ਇੱਕ ਕਾਂਗਰਸ ਅਸੀਂ ਸੁਨੇਹਾ ਦੇਣਾ ਚਾਹੁੰਦੇ ਕਿ ਕਾਂਗਰਸ ਬੜੀ ਮਜ਼ਬੂਤੀ ਦੇ ਨਾਲ ਪੰਜਾਬ ਦੇ ਵਿੱਚ ਅੱਗੇ ਵੱਧ ਰਹੀ ਹੈ ਔਰ ਲੋਕਾਂ ਦਾ ਮਨ ਵੀ ਹੈ, ਲੋਕ ਆਪ ਮੁਹਾਰੇ ਖੜੇ ਨੇ। ਦੇਖੋ ਜਾ ਕੇ ਤੁਸੀਂ ਇੰਨਾ ਰਸ਼ ਇੱਥੋਂ ਲੈ ਕੇ ਅੱਗੇ ਤੱਕ।
ਪਲਾਨ ਦੇ ਵਿੱਚ ਅਹ, ਵਰਕਰਾਂ ਨਾਲ ਮੀਟਿੰਗ ਵੀ ਹੈਗੀ ਹੈ।
ਬਿਲਕੁਲ, ਉਹ ਜ- ਅੱਜ ਮੱਥਾ ਟੇਕ ਕੇ ਗੁਰੂ ਮਹਾਰਾਜ ਦੇ ਘਰ, ਫਿਰ ਜਲਿਆਂ ਵਾਲੇ ਬਾਗ, ਸ਼੍ਰੀ ਸ੍ਰੀ ਦੁਰਗਿਆਣਾ ਤੀਰਥ, ਭਗਵਾਨ ਵਾਲਮੀਕ ਤੀਰਥ ਜਾ ਕੇ ਫਿਰ ਉਸ ਤੋਂ ਬਾਅਦ ਪਲਾਨ ਇਹ ਹੁਣ ਸੀਨੀਅਰ ਲੀਡਰਸ਼ਿਪ ਬਹਿ ਕੇ ਪ੍ਰਦੇਸ਼ ਕਰੇਗੀ ਔਰ ਬੜੀ ਮਜ਼ਬੂਤੀ ਦੇ ਨਾਲ ਲੋਕ ਮੁੱਦੇ ਅਸੀਂ ਉਠਾਵਾਂਗੇ, ਸਤਾਈ ਚ ਕਾਂਗਰਸ ਨੂੰ ਵਾਪਸ ਲੈ ਕੇ ਆਵਾਂਗੇ।
ਠੀਕ ਹੈ ਸਰ।
ਭੁਪੇਸ਼ ਬਘੇਲ ਜੀ ਸਾਡੇ ਜਨਰਲ ਸੈਕਟਰੀ ਇੰਚਾਰਜ ਪੰਜਾਬ ਦੇ ਆ ਰਹੇ ਨੇ ਔਰ ਸਾਰੀ ਕਾਂਗਰਸ ਇਕਜੁੱਟ ਕੇ ਹੋ ਕੇ ਉਹਨਾਂ ਦਾ ਸਵਾਗਤ ਕਰ ਰਹੀ ਆ ਔਰ ਤਕੜੇ ਹੋ ਕੇ ਸਤਾਈ ਦੀ ਇਲੈਕਸ਼ਨ ਲੜਾ।
ਭੁਪੇਸ਼ ਜੀ ਦੀ ਰਣਨੀਤੀ ਰਹੇਗੀ ਜੀ ਸਾਰੀ ਕਾਂਗਰਸ, ਸਮੁੱਚੀ ਕਾਂਗਰਸ ਨੂੰ ਇੱਕ ਜਗ੍ਹਾ ਤੇ ਇਕੱਠੇ ਲੈ ਕੇ ਆਣਾ।
ਇਕੱਠੀ ਕਰਨੀ, ਇਹੀ ਜਨਰਲ ਸੈਕਟਰੀ ਦਾ ਕੰਮ ਹੁੰਦਾ ਤੇ ਉਹਨਾਂ ਨੇ ਸਾਰਿਆਂ ਨੂੰ ਇਕੱਠੇ ਨਾਲ ਲੈ ਕੇ ਚੱਲਣਾ।
ਹੂੰ। ਸਿੱਧੂ ਸਾਹਿਬ ਨਹੀਂ ਆਏ ਜੀ?
ਜਾਂ ਤੇ ਦੇਖੋ, ਕਈਆਂ ਨੂੰ ਕੰਮ ਹੋ ਸਕਦੇ, ਹੋ ਸਕਦਾ ਮੈਨੂੰ ਕੰਮ ਹੁੰਦਾ, ਮੈਂ ਨਾ ਆਉਂਦਾ, ਹੋ ਜਾਂਦਾ।